ਇੱਕ ਐਫ ਆਈ ਆਰ ਨੰਬਰ ਛੱਬੀ ਚਾਰ ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ। ਇਸ ਕੇਸ ਦੇ ਵਿੱਚ ਤਿੰਨ ਅ, ਜਿਹੜੇ ਮੁਲਜ਼ਮ ਸਨ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਅੰਮ੍ਰਿਤਪਾਲ ਸਿੰਘ ਏਲੀਅਸ ਅੰਮ੍ਰਿਤ, ਮਨਦੀਪ ਸਿੰਘ ਏਲੀਅਸ ਮੈਂਡੀ ਤੇ ਇੱਕ ਮਾਧਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਸਨ, ਉਹ ਬੜੇ ਰਿਵੀਲਿੰਗ ਸਨ, ਕਿਉਂਕਿ ਜਿਹੜੇ ਸਰਵਿੰਗ ਫੌਜੀ ਅੰਮ੍ਰਿਤਪਾਲ ਸਿੰਘ ਸੀਗਾ, ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ, ਇਹ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ। ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀ ਆ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਅ, ਜਿਹੜੀ ਪੁੱਛਗਿੱਛ ਹੋਈ ਹੈ, ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ, ਇਹਦੇ ਵਿੱਚ ਕਈ ਜਿਹੜੇ ਹੈ ਅ, ਤੱਥ ਸਾਹਮਣੇ ਆਏ ਸਨ। ਉਸ ਦੇ ਵਿੱਚ ਹੀ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ, ਉਹਦਾ ਨਾਂ ਆਇਆ ਸੀ। ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ, ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ। ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ, ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ, ਬ੍ਰਿਗੇਡਸ ਦੀ, ਕੋਰਸ ਦੀ ਜਾਣਕਾਰੀ, ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਔਨ ਕਰਦੇ ਸੀ। ਸੋ ਕੱਲ ਬੜੇ ਇੱਕ ਅ, ਵੱਡੀ ਜਿਹੜੇ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪਟਿਆਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ। ਉਹਨਾਂ ਨੇ ਸਾਡੀ ਟੀਮਾਂ, ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ। ਸੋ ਅਗਲੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਫਰਦਰ ਹੋਰ ਜਿਹੜੇ ਅ, ਕੋਈ ਤੱਥ ਨੇ ਜਿਹੜੇ ਉਹ ਸਾਹਮਣੇ ਆਉਣਗੇ ਤੇ ਜਲਦੀ ਉਹਨਾਂ ਦਾ ਖੁਲਾਸਾ ਵੀ ਕੀਤਾ ਜਾਏਗਾ।
ਸਰ, ਇਹ ਕਰਦਾ ਕੀ ਹੈ, ਕਿੱਥੇ ਕੀ ਕਰਦਾ?
thank you ਜੀ। ਇਹਨੂੰ ਲੈ ਜਾਓ ਜੀ ਪਿੱਛੇ।
ਇਹ ਕਰਦਾ ਕੀ ਸਰ, ਕਿੱਥੇ ਤੈਨਾਤੀ ਕੋਸ਼ਿਸ਼ ਕੀਤੀ?
ਸੰਦੀਪ ਸਿੰਘ ਹੈ, ਇਹ ਇਹਦੀ ਤੈਨਾਤੀ ਜਿਹੜੀ ਹੈ ਨਾਸਿਕ ਮਹਾਰਾਸ਼ਟਰ ਵਿੱਚ ਹੈ। ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਰਿਹਾਇਸ਼ੀ ਹੈ। ਕੱਲ੍ਹ ਇਹਦੇ ਕੋਲੋਂ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਚਾਰ ਫੋਨ ਸੀ, ਪਰ ਤਿੰਨ ਫੋਨ ਜਿਹੜੇ ਰਿਕਵਰ ਹੋ ਗਏ ਨੇ। ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਸੁੱਟਿਆ, ਕਿਤੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਹੈ। ਤਫਤੀਸ਼ ਸਾਡੀ ਜਾਰੀ ਹੈ, ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਬੜੀ ਰਿਵੀਲਿੰਗ ਹੈ ਕਿ ਇਹ ਆਈਐਸਆਈ ਦੇ ਟੱਚ ਵਿੱਚ ਸ- ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ ਚੌਦਾਂ ਤੋਂ ਪੰਦਰਾਂ ਲੱਖ ਦੀ ਜਿਹੜੀ ਹੈਗੀ ਹੈ ਅ, ਰਾਸ਼ੀ ਉਹ ਆਈ ਹੈ।
ਇਸ ਤੋਂ ਇਲਾਵਾ ਵਰਚੁਅਲ ਨੰਬਰ, WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ, ਉਹ ਪਾਸ ਔਨ ਕਰਦੇ ਸੀ। ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ, ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ।
ਸਰ, ਕਿੰਨੀ ਕੁ ਇਹ ਸੈਂਸਿਟਿਵ ਮੈਟਰ ਹੈ ਦੇਸ਼ ਦੀ ਆਂਤਰਿਕ ਸੁਰੱਖਿਆ ਵਾਸਤੇ?
ਦੇਖੋ ਜੀ, ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਅ, ਮਤਲਬ ਇੰਟਰਨਲ ਸਿਕਿਉਰਿਟੀ ਦੇ ਮੱਦੇਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਇਹ ਵਾਕਈ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਉਹ ਪਾਸ ਔਨ ਕਰ ਰਹੇ ਹੈ ਤੇ ਆਈਐਸਆਈ ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ। ਤੇ ਸਾਡੀ ਜਿਹੜੀ ਤਫਤੀਸ਼ ਹੈ, ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ, ਉਹਦੀ ਜਲਦੀ ਗ੍ਰਿਫਤਾਰੀ ਵੀ ਹੋਏਗੀ।
ਸਰ, ਇਹ ਜਿਹੜਾ ਕਹਿੰਦੇ ਜਿਵੇਂ ਅਹ, ਖੰਨਾ ਜੀ ਨੇ ਸਵਾਲ ਕੀਤਾ ਕਿ ਸੈਂਸਿਟਿਵ ਮੈਟਰ ਹੈ, ਬਟ ਇਹਦੇ ਵਿੱਚ ਅੱਗੇ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਸਪਾਈਂਗ ਜਾਂ ਇਸ ਤਰ੍ਹਾਂ ਦੇ ਮੈਟਰ ਅੱਗੇ ਵੀ ਆਉਂਦੇ ਨੇ, ਬਟ ਉਹਨਾਂ ਦੀ ਤਫਤੀਸ਼ ਤਫਤੀਸ਼ ਜਿਹੜੀ ਹੁੰਦੀ ਨਾ ਸਰ, ਲੌਜਿਕ ਐਂਡ ਤੱਕ ਕਈ ਵਾਰੀ ਨਹੀਂ ਪਹੁੰਚਦੀ, ਕਿਉਂਕਿ ਅਹ, ਇਹਨਾਂ ਦੇ ਅਗਲੇ ਪਿਛਲੇ ਲਿੰਕ ਜਿਹੜੇ ਨਾ ਜੀ ਉਹ ਨਹੀਂ ਅਹ, ਹੋ ਪਾਉਂਦੇ ਸਾਹਮਣੇ ਆ ਪਾਉਂਦੇ।
ਅ, ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਹੈ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ, ਅਸੀਂ ਉਸ ਵੱਲ ਜਾ ਰਹੇ ਹਾਂ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫਤੀਸ਼ ਹੈ ਅਜੇ ਵੀ ਮੁੱਢਲੀ ਸਟੇਜ ਦੇ ਵਿੱਚ ਹੈ, ਕਿਉਂਕਿ ਇਹਨਾਂ ਦਾ ਨੈਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ, ਉਹਨੂੰ ਜਾਣਨਾ, ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈਗੀ ਇੱਕ ਵਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੰਪਲੀਟ ਹੋ ਜਾਏ। ਸੋ ਉਹ ਚੱਲ ਰਹੀ ਹੈ। ਜਿਵੇਂ ਕੱਲ੍ਹ ਸੰਦੀਪ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਗਈ ਹੈ, ਸ- ਅਸੀਂ ਰਾਜਵੀਰ ਦੀ ਗ੍ਰਿਫਤਾਰੀ ਲਈ ਜਿਹੜਾ ਹੈ ਏਜੰਸੀਜ਼ ਨੂੰ ਤੇ ਆਰਮੀ ਆਫੀਸ਼ੀਅਲਸ ਨੂੰ ਜਿਹੜਾ ਹੈ ਅਪਰਾਈਜ਼ ਕੀਤਾ ਹੋਇਆ ਤੇ ਸਾਨੂੰ ਉਮੀਦ ਹੈ ਕਿਉਂਕਿ ਉਹਦੇ ਆਉਣ ਦੇ ਨਾਲ ਜਿਹੜੇ ਸਾਡੇ ਗੈਪਸ ਨੇ ਇੰਟਰੋਗੇਸ਼ਨ ਦੇ ਤੇ ਇਨਵੈਸਟੀਗੇਸ਼ਨ ਦੇ, ਉਹ ਫਿਲ ਹੋ ਜਾਣਗੇ ਤੇ ਜਿਹੜੀ ਸਾਨੂੰ ਐਵੀਡੈਂਸ ਕਿਤੇ ਨਾ ਕਿਤੇ ਲੋੜੀਂਦੀ ਹੈ ਉਹ ਪੂਰੀ ਹੋਏਗੀ ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈ ਤਫਤੀਸ਼ ਦੀਆਂ ਜਿਹੜੀਆਂ ਇਹ ਔਨ ਰਿਕਾਰਡ ਲਿਆ ਕੇ ਇਹਨੂੰ ਜਿਹੜਾ ਹੈ ਲੌਜੀਕਲ ਐਂਡ ਤੇ ਲਿਆ ਕੇ ਇਹਨੂੰ ਕੰਪਲੀਟ ਕੀਤਾ ਜਾਏ।